ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਆ ਆਪਾਂ ਪੰਜ ਝੋਟੀਆਂ, ਮੱਝਾਂ ਤਾਜ਼ੀਆਂ ਸੂਈਆਂ, ਬਿਲਕੁਲ ਗਿੱਲੇ ਨਾੜੂ ਤੇ ਚੰਗੇ ਰਿਕਾਰਡ ਵਾਲੀਆਂ। ਐਂਡ ਤੱਕ ਵੀਡੀਓ ਤੱਕ ਵੀਰ ਜੀ ਬਣੇ ਰਹੋ। ਤੇ ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ ਵੀਰ ਜੀ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਬਾਕੀ ਵੀਰ ਜੀ ਸਾਰਿਆਂ ਅੱਗੇ ਬੇਨਤੀ ਹੈ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਤੇ ਨਵੀਂ ਤੋਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਵੀਰ ਜੀ ਚੰਗੇ ਰਿਕਾਰਡ ਵਾਲੀਆਂ ਆ। ਅੱਜ ਆਪਾਂ ਵੀਰਾਂ ਸਾਰਿਆਂ ਨੂੰ ਇੱਕ ਦੀਵਾਲੀ ਦਾ ਆਫਰ ਦੇਣਾ ਵਾ ਕਿ ਪੂਰੇ ਪੰਜਾਬ ਵਿੱਚ ਜਿੱਥੇ ਮਰਜ਼ੀ, ਪੰਜਾਬ ਦੇ ਵਿੱਚ ਵਿੱਚ ਜਿੱਥੇ ਕੋਈ ਮੈਂ ਆ ਜੇ, ਆਪਾਂ ਪਹੁੰਚ ਫਰੀ ਕਰਾਂਗੇ ਬਿਲਕੁਲ। ਹਾਂਜੀ, ਕੋਈ ਮੱਝ ਵੀਰ ਭਰਾ ਨੂੰ ਕੋਈ ਇੱਕ ਪਸੰਦ ਆ ਜੇ, ਦੋ ਪਸੰਦ ਆ ਜੇ, ਮੁੱਲ ਬਣ ਜੇ ਤੇ ਪਹੁੰਚ ਫਰੀ ਕਰਾਂਗੇ। ਆ ਪਹਿਲੇ ਨੰਬਰ ਵਾਲੀ ਮੈਂਹ ਵੀਰ ਜੀ ਤਾਜ਼ੀ ਸੂਈ ਬਿਲਕੁਲ, ਮਗਰ ਇਹਦੇ ਨੀਲੀ ਰਾਵੀ ਦੀ ਕੱਟੀ ਜੇ, ਆ ਵੇਖੋ। ਤੇ ਇਹ ਥੱਲੇ ਵੀਰ ਜੀ ਦੋਵਾਂ ਦਿਨਾਂ ਦੀ ਸੂਈ ਆ, ਕੋਈ 10-11 ਕਿਲੋ ਬੋਲਾ ਹੋਊਗਾ, 12। ਰਿਕਾਰਡ ਮੈਂਹ ਦਾ ਹੈਗਾ 15-16 ਕਿਲੋ ਦਾ। ਇਹਦਾ ਮੁੱਲ ਵੀਰ ਜੀ ਹੈਗਾ ਜੀ 1,20,000 ਰੁਪਈਆ ਤੇ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਕਰ ਲਾਂਗੇ ਹਜ਼ਾਰ 2000 ਦਾ। ਬਾਕੀ ਪਹੁੰਚ ਪੂਰੇ ਪੰਜਾਬ 'ਚ ਫਰੀ ਕਰਾਂਗੇ ਆਪਾਂ। ਹਾਂਜੀ, ਆ ਵੇਖੋ। ਤੇ ਦੂਜਾ ਸੂਆ ਸੂਈ ਜੇ। ਇੱਕ ਦੂਜੇ ਨੰਬਰ ਤੇ ਵੀਰ ਜੀ ਆ ਗਈ ਜੇ ਤੇ ਦੂਜਾ ਸੂਆ ਝੋਟੀ। ਇਹ ਥੱਲੇ ਵੀਰ ਜੀ ਝੋਟੀ ਥੱਲੇ ਵੀ ਤਾਜ਼ੀ ਸੂਈ ਬਿਲਕੁਲ। ਆ ਮਗਰ ਇਹਦੇ ਕੱਟਾ ਜੇ। ਇਹ ਥੱਲੇ ਵੀਰ ਜੀ 11 ਕਿਲੋ ਦੁੱਧ ਤਿਆਰ ਹੋਊਗਾ ਜੇ, ਬਿਲਕੁਲ ਤਾਜ਼ੀ ਥੱਲੇ। ਦੇਖੋ ਸ਼ਕਲ ਵੇਖੋ, ਬੇਲ ਵੇਖੋ ਤੇ ਚੰਗੀ ਥੱਲਿਓਂ ਹੀ ਤਿਆਰ ਆ। ਦੇਖੋ ਲੇਵਾ। ਤੇ ਦੁੱਧ ਵੀਰ ਜੀ 11 ਤੋਂ 12 ਕਿਲੋ ਹੀ ਤਿਆਰ ਹੋਊਗਾ ਥੱਲੇ, ਅਜੇ ਤਾਜ਼ੀ ਸੂਈ ਹਫ਼ਤੇ ਖੰਡ ਦੀ। ਦੁੱਧ 13-14 ਕਿਲੋ ਝੋਟੀ ਇਹ ਵੀ ਪੂਰੀ ਕਰੂਗੀ ਵੀਰ ਜੀ। ਇਹਦੀ ਵੀ ਆਪਾਂ ਝੋਟੀ ਦੀ ਲੱਖ 'ਚ ਪਹੁੰਚ ਫਰੀ ਕਰ ਦਾਂਗੇ, ਪੂਰੇ ਪੰਜਾਬ ਦੇ ਵਿੱਚ ਲੱਖ 'ਚ ਪਹੁੰਚ ਫਰੀ ਕਰ ਦਾਂਗੇ। ਤੇ ਜੇ ਕੋਈ ਲਾਗੇ ਬੰਨੇ ਵਾਲਾ ਵੀਰ ਹੋਊ ਤਾਂ ਉਹਦਾ ਕੋਈ ਮਾਣ ਤਾਣ ਕਰ ਦਾਂਗੇ ਸੌਦੇ ਤੋਂ। ਉੱਦਾਂ ਪੂਰੇ ਪੰਜਾਬ 'ਚ ਝੋਟੀ ਸਾਰੇ ਡੰਗਰ ਦੀ ਪਹੁੰਚ ਫਰੀ ਕਰਾਂਗੇ। ਹਾਂ ਨਾ ਵੀਰ ਜੀ 95,000 ਦੀ ਆਪਾਂ ਦੇ ਦਾਂਗੇ, ਤਾਂ ਵੀ ਪਹੁੰਚ ਫਰੀ ਕਰ ਦਾਂਗੇ। ਤੇ ਦੁੱਧ ਝੋਟੀ 13-14 ਕਿਲੋ। ਹੁਣ ਕੋਈ ਵੀਰ ਭਾਵੇਂ ਦੋ ਟਾਈਮ ਆਣ ਕੇ ਵੀਡੀਓ ਕਾਲ ਤੇ, ਭਾਵੇਂ ਉੱਦਾਂ ਆਣ ਕੇ ਇੱਥੇ ਚੋਲੇ, 11 ਤੋਂ 12 ਕਿਲੋ ਹੀ ਹੋਊਗਾ ਵੀਰ ਜੀ, 10 ਕਿਲੋ ਵੀ ਨਹੀਂ ਹੋਊਗਾ। ਤੇ ਤੀਜੇ ਨੰਬਰ ਤੇ ਆ ਗਈ ਜੇ ਵੀਰ ਜੀ, ਇਹ ਵੀ ਦੂਜਾ ਸੂਆ ਝੋਟੀ ਸੂਈ ਜੇ, ਬਿਲਕੁਲ ਤਾਜ਼ੀ ਸੂਈ ਜੇ ਵੀਰ ਜੀ। ਇਹ ਵੀ ਕੱਲ੍ਹ ਦੀ ਸੂਈ ਆ, ਵੇਖੋ ਬਿਲਕੁਲ ਗਿੱਲਾ ਨਾੜੂ, ਇਹਦੇ ਮਗਰ ਕੱਟਾ ਜੇ। ਚੈੱਕ ਕਰੋ ਵੀਰ ਜੀ ਝੋਟੀ ਆ ਵੀ। ਤੇ ਇਹ ਵੀ ਲੇਵੇ ਦੀ ਫਿਕਸ ਜੀ ਆ, ਪਰ ਵੀਰ ਜੀ 9 ਕਿਲੋ ਝੋਟੀ ਥੱਲੇ ਬੋਲਾ ਹੀ ਤਿਆਰ ਹੋਊਗਾ ਜੇ। ਦੁੱਧ 11-12 ਕਿਲੋ ਹੋਊਗੀ, ਥੋੜ੍ਹਾ ਲੇਵੇ ਫਿਕਸ ਦੀ ਆ ਤੇ ਚੋਣ ਚਵਾ ਦੀ ਬਿਲਕੁਲ ਸਾਫ਼ ਆ। ਵੇਖੋ ਗਾੜ ਵੀ ਪਛਾੜ ਚੰਗੀ, 2 ਕਿਲੋ ਝੋਟੀ ਦੀ ਗਾੜ ਹੀ ਹੋਊਗੀ। ਦੇਖੋ ਕਿੱਦਾਂ ਲੇਵੇ ਤੇ ਨਾੜਾਂ ਤੇ ਵਜਨ ਕੱਦ ਵੇਖੋ ਚੰਗਾ। ਇਹਦਾ ਵੀਰ ਜੀ ਝੋਟੀ ਦਾ ਮੁੱਲ 90,000 ਆ। ਇਹ ਵੀ ਵੀਰ ਜੀ ਹਾਂ ਨਾ ਹੀ ਆਪਾਂ ਜਿਹੜੀ 85,000 ਦੀ ਦੇ ਦਾਂਗੇ ਝੋਟੀ, ਪਹੁੰਚ ਫਰੀ ਬਿਲਕੁਲ। ਵੇਖੋ ਜੀ ਝੋਟੀ 11-12 ਕਿਲੋ ਦੁੱਧ ਕੱਢੂਗੀ, 9 ਕਿਲੋ ਮੌਕੇ ਦਾ ਤਿਆਰ ਬੋਲਾ ਜੇ, 9 ਦਾ ਵੀ 10 ਕਿਲੋ। ਤੇ ਚੌਥੇ ਨੰਬਰ ਵਾਲੀ ਆ ਗਈ ਵੀਰ ਜੀ, ਪਹਿਲਾ ਸੂਆ ਝੋਟੀ ਸੂਈ, ਇਹ ਵੀ ਤਾਜ਼ੀ ਸੂਈ ਆ। ਆਹ ਮਗਰ ਕੱਟਾ ਜੇ।
ਇਹ ਵੀ ਤਾਜ਼ੀ ਸੂਈ ਬਿਲਕੁਲ ਝੋਟੀ, ਕੱਦ ਕਾਠ ਵਾਲੀ ਵੀਰ ਜੀ, ਮੂੰਹੋਂ ਚੌਗੀ ਛਿੱਗੀ ਜੇ। ਇੱਥੇ ਝੋਟੀ ਥੱਲੇ ਕੋਈ 6 ਕਿਲੋ ਬੌਹਲੀ ਹੋਊਗੀ ਤਿਆਰ ਬਿਲਕੁਲ। ਆ ਵੇਖੋ ਝੋਟੀ ਨਾਲ ਪਹਾੜਾ ਲਊਗੀ, ਬਾਕੀ ਥਣਾਂ ਤੋਂ ਕੱਦ ਵਜਨ ਚੰਗਾ ਝੋਟੀ ਦਾ। ਆ ਵੇਖੋ ਵੀਰ ਜੀ, ਇਹਦਾ ਵੀਰ ਜੀ ਮੁੱਲ ਭਾਵੇਂ 75 ਕਰ ਲਈਏ, 80 ਕਰ ਲਈਏ, ਇਹ 72,000 ਦੀ ਝੋਟੀ ਆਪਾਂ ਦੇ ਦਾਂਗੇ, ਪਹੁੰਚ ਫਰੀ ਪੂਰੇ ਪੰਜਾਬ ਵਿੱਚ। ਤੇ ਬਾਕੀ ਵੀਰ ਜੀ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ ਸੂਈ, ਬਿਲਕੁਲ ਤਾਜ਼ੀ ਸੂਈ ਜੇ। ਤੇ ਇਹ ਵੀ ਵੀਰ ਜੀ ਕੱਲ੍ਹ ਦੀ ਸੂਈ ਜੇ। ਆਹ ਮਗਰ ਇਹਦੇ ਕੱਟੀ ਜੇ, ਆਹ ਮਗਰ ਕੱਟੀ ਇਹਦੇ। ਇਹ ਕੋਈ ਵੀਰ ਭਰਾ ਭਾਵੇਂ ਤੀਜਾ ਸੂਆ ਗਿਣ ਲੇ, ਚੌਥਾ ਗਿਣ ਲੇ, ਵੇਖ ਕੇ ਅੰਦਾਜ਼ਾ ਲਾ ਲੇ। ਤੇ ਇਹ ਥੱਲੇ ਵੀਰ ਜੀ ਕੋਈ ਜਾਂ ਤਾਂ 7 ਕਿਲੋ ਬੌਲਾ ਤਿਆਰ ਹੋਊਗਾ ਥੱਲੇ ਇਹਦੇ ਦੁੱਧ। ਇਹ ਵੀ ਮੈਂ ਘਰ ਵਾਲਿਆਂ ਨੂੰ ਦੱਸਣ ਮਕਾ ਉਹ 10 ਤੋਂ ਬਾਹਰ ਹੀ ਦਿੰਦੀ ਰਹੀ ਜੇ। ਆ ਮਾੜਾ ਜਿਹਾ ਇਹਨੂੰ ਹਿੱਕੀ ਮਾੜੀ ਜੀ। ਹੁਣ ਵੀਰ ਜੀ ਹਨੇਰੇ ਹੋਣ ਕਰਕੇ ਆਪਾਂ ਤੋਰ ਕੇ ਨਹੀਂ ਵਿਖਾਈਆਂ। ਬਾਕੀ ਕੋਈ ਵੀ ਜਿਹੜਾ ਮਰਜ਼ੀ ਵੀਡੀਓ ਕਾਲ ਤੇ ਆਪਾਂ ਤੋਰ ਕੇ ਵੇਖੋ, ਥੱਲੇ ਚੰਗੀ ਤਿਆਰ ਆ, ਚੋਣ ਚਾਣੀ ਬਹੁਤ ਪੋਲੀ ਆ। ਤੇ ਇਹਦਾ ਬਿਲਕੁਲ ਵੀਰ ਜੀ ਰੇਟ ਬਿਲਕੁਲ ਜਾਇਜ਼, ਬਿਲਕੁਲ ਜਾਇਜ਼। ਦੁੱਧ 12-13 ਕਿਲੋ ਕਰੀ ਜਾਊਗੀ, ਵਜਨ ਕੱਦ ਦੀ ਚੰਗੀ ਆ, ਕੋਈ ਸਾਂਭਣ ਵਾਲੀ ਆ। ਸੂਈ ਬਿਲਕੁਲ ਤਾਜ਼ੀ ਗਿੱਲੀ ਕੱਟੀ ਜੇ, ਦਿਹਾੜੀ ਦੋ ਦਿਨਾਂ ਦੀ ਸੂਈ ਆ, ਚੋਣ ਪੋਲੀ ਆ। ਤੇ ਇਹਦਾ ਵੀਰ ਜੀ ਮੁੱਲ ਭਾਵੇਂ 75 ਕਰ ਲਈਏ, 70 ਕਰ ਲਈਏ, ਇਹ ਵੀਰ ਜੀ ਪੂਰੇ 65,000 ਚ ਪਹੁੰਚ ਫਰੀ, ਪੂਰੇ 65,000 ਚ ਪੂਰੇ ਪੰਜਾਬ 'ਚ ਪਹੁੰਚ ਫਰੀ ਇਹਦੀ। ਤੇ ਬਾਕੀ ਵੀਰ ਭਰਾ ਜਿਹੜੀ ਮਰਜ਼ੀ ਝੋਟੀ ਲਵੇ, ਇੱਕ ਲਵੇ, ਦੋ ਲਵੇ, ਇਹ ਦੀਵਾਲੀ ਦਾ ਆਫਰ ਆ ਵੀਰਾਂ ਨੂੰ, ਪੂਰੇ ਪੰਜਾਬ 'ਚ ਆਪਾਂ ਪਹੁੰਚ ਬਿਲਕੁਲ ਫਰੀ ਕਰਨੀ ਆ। ਹਾਂਜੀ, ਤੇ ਜਿਹੜੀ ਮਰਜ਼ੀ ਵੀਰ ਪਸੰਦ ਕਰ ਲੇ, ਭਾਵੇਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ ਚੋਣ ਚਵਾਈ ਦੀ, ਭਾਵੇਂ ਫੋਨ ਤੇ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾ ਲਵੇ, ਪੂਰੀ ਤਸੱਲੀ ਵੀਰ ਜੀ। ਜੋ ਦੱਸਿਆ 19 ਦੱਸਿਆ, 21 ਨਿਕਲੂਗਾ ਜੀ। ਹਾਂਜੀ, ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।